ਗ੍ਰੰਥ ਦੀ ਬਾਣੀ ਜਿਹੜੀ ਹੈ ਉਹ ਆਰੰਭ ਕਰਨ ਜਾ ਰਹੇ ਹਾਂ ਜੀ। ਸੋ ਦਸਮ ਗ੍ਰੰਥ ਦੇ ਨਾਂ ਤੋਂ ਹੀ ਪਤਾ ਲੱਗਦਾ ਵੀ ਇਹ ਦਸਵੇਂ ਪਾਤਸ਼ਾਹ ਜੀ ਦੀਆਂ ਬਾਣੀਆਂ ਨੇ ਸਾਰੀਆਂ, ਔਰ ਇਹਦੇ ਵਿੱਚ ਜਾਪ ਸਾਹਿਬ ਤੋਂ ਇਹ ਬਾਣੀ ਆਰੰਭ ਹੁੰਦੀ ਹੈ। ਜਿਹੜਾ ਗ੍ਰੰਥ ਹੈ ਜਾਪ ਸਾਹਿਬ ਤੋਂ ਹੈ। ਜਿੱਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਲਾਂ ਪਹਿਲੀ ਬਾਣੀ ਜਿਹੜੀ ਹੈ ਉਹ ਜਾਪ ਆ, ਤੇ ਜਿਹੜਾ ਦਸਮ ਗ੍ਰੰਥ ਹੈ ਇਹਦੇ ਵਿੱਚ ਪਹਿਲੀ ਬਾਣੀ ਜਿਹੜੀ ਉਹ ਜਾਪ ਹੈ ਜੀ। ਫਿਰ ਅਕਾਲ ਉਸਤਤ ਹੈ, ਬਚਿੱਤਰ ਨਾਟਕ ਹੈ, ਚੰਡੀ ਚਰਿੱਤਰ ਇੱਕ, ਚੰਡੀ ਚਰਿੱਤਰ ਦੋ, ਵਾਰ ਸ਼੍ਰੀ ਭਗਵਤੀ ਜੀ ਕੀ, ਗਿਆਨ ਪ੍ਰਬੋਧ, ਚੌਵੀਸ ਅਵਤਾਰ, ਬ੍ਰਹਮਾ ਅਵਤਾਰ, ਰੁਦਰ ਅਵਤਾਰ, ਰਾਮਕਲੀ ਪਾਤਸ਼ਾਹੀ ਦਸਵੀਂ, ਸਵਈਏ, ਖਾਲਸਾ ਮਹਿਮਾ, ਸ਼ਸਤਰ ਨਾਮ ਮਾਲਾ, ਚਰਿੱਤਰੋਪਖਿਆਨ, ਜਫਰਨਾਮਾ ਤੇ ਹਕਾਇਤਾਂ। ਸੋ ਇਹ ਬਾਣੀਆਂ ਨੇ ਤੇ ਚੌਦਾਂ ਸੌ ਅਠਾਈ ਇਹਦੇ ਅੰਗ ਨੇ, ਪੰਨੇ ਨੇ। ਸੋ ਸਾਧ ਸੰਗਤ ਜੀ, ਜਾਪ ਸਾਹਿਬ ਤੋਂ ਸਾਹਿਬ ਸੱਚੇ ਪਾਤਸ਼ਾਹ ਜੀ ਸ਼ੁਰੂ ਕਰਦੇ, ਇਹਦੀ ਰਚਨਾ ਬਾਰੇ ਥੋੜ੍ਹੀ ਜਿਹੀ ਪਹਿਲਾਂ ਆਪਾਂ ਵਿਚਾਰ ਕਰ ਲਈਏ, ਕਿਉਂਕਿ ਪੌਂਟਾ ਸਾਹਿਬ ਦੀ ਰਚਨਾ ਹੈ ਜੀ। ਸੋਲਾਂ ਸੌ ਨੜਿਨਵੇਂ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਖਾਲਸਾ ਪੰਥ ਸਾਜਦੇ ਆ ਜੀ। ਉਹਦੇ ਵਿੱਚ ਪਹਿਲੀ ਬਾਣੀ ਜਿਹੜੀ ਹੈ ਉਹ ਜਪਜੀ ਸਾਹਿਬ ਹੈ, ਤੇ ਦੂਜੀ ਬਾਣੀ ਜਾਪ ਸਾਹਿਬ ਹੈ ਜੀ, ਤੇ ਤੀਸਰੀ ਬਾਣੀ ਸਵਈਏ ਅਕਾਲ ਉਸਤਤ ਦੇ ਵਿੱਚ ਹੈ, ਤੇ ਚੌਪਈ ਸਾਹਿਬ ਚਰਿੱਤਰ ਉਪਖਿਆਨ ਦੇ ਵਿੱਚ ਹੈ, ਫਿਰ ਆਨੰਦ ਸਾਹਿਬ ਦੀ ਬਾਣੀ ਜਿਹੜੀ ਹੈ ਉਹ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲਈ ਹੈ ਜੀ। ਇਸ ਕਰਕੇ ਜਾਪ ਸਾਹਿਬ ਦੀ ਜਿਹੜੀ ਰਚਨਾ ਇਹ ਪੌਂਟਾ ਸਾਹਿਬ ਦੇ ਸਥਾਨ ਤੇ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ ਪਟਨਾ ਸਾਹਿਬ ਦਾ, ਦਸਵੇਂ ਪਾਤਸ਼ਾਹ ਜੀ ਦਾ। ਉਹ ਪਟਨਾ ਸਾਹਿਬ ਦੇ ਵਿੱਚ ਸਾਹਿਬ ਜੀ ਪੰਜ ਕੁ ਸਾਲ ਜਾਂ ਪੰਜ ਸਾਢੇ ਪੰਜ ਸਾਲ ਇੰਨਾ ਕੁ ਸਮਾਂ ਠਹਿਰੇ ਰਹੇ ਆ। ਫਿਰ ਅਨੰਦਪੁਰ ਸਾਹਿਬ ਸਾਹਿਬ ਜੀ ਆਏ। ਅਨੰਦਪੁਰ ਸਾਹਿਬ ਇੱਕ ਵਾਰ ਸਾਹਿਬ ਜੀ ਰਹੇ ਤੇਰਾਂ ਸਾਲ, ਉਸ ਤੋਂ ਬਾਅਦ ਫਿਰ ਵਿੱਚ ਪੌਂਟਾ ਸਾਹਿਬ ਆਣ ਕੇ ਸਾਢੇ ਕੁ ਤਿੰਨ ਸਾਲ ਦਾ ਸਮਾਂ ਮਹਾਰਾਜ ਜੀ ਠਹਿਰੇ ਆ। ਫਿਰ ਠਹਿਰਦੇ ਨੇ ਸਾਹਿਬ ਜੀ ਘੱਟੋ ਘੱਟ ਇੱਕ ਵਾਰੀ ਤੇਰਾਂ ਸਾਲ ਤੇ ਇੱਕ ਵਾਰੀ ਸਤਾਰਾਂ ਸਾਲ, ਤੇ ਇਹ ਜਿਹੜਾ ਸਮਾਂ ਆ ਕੁੱਲ ਤੀਹ ਸਾਲ ਦਾ ਸਮਾਂ ਉਹਨਾਂ ਦਾ ਅਨੰਦਪੁਰ ਸਾਹਿਬ ਦਾ ਹੈ। ਸੋ ਇਸ ਕਰਕੇ ਪੌਂਟਾ ਸਾਹਿਬ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਹੈ ਉਹ ਤੇਰਾਂ ਸਾਲ ਜਿਹੜੇ ਠਹਿਰੇ, ਉਹ ਤੋਂ ਬਾਅਦ ਨਹੀਂ, ਉਹ ਤੋਂ ਬਾਅਦ ਵਿੱਚ ਆਏ ਸੱਚੇ ਪਾਤਸ਼ਾਹ, ਜਦੋਂ ਤੀਹ ਸਾਲ ਇੱਥੇ ਪੂਰੇ ਹੋ ਗਏ ਸੀ, ਬਾਅਦ ਵਿੱਚ ਜ਼ਰੂਰ ਪੌਂਟਾ ਸਾਹਿਬ ਆਏ। ਕਿਉਂਕਿ ਪੌਂਟਾ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆ ਜਾਂਦੇ ਹੈ ਕੋਈ ਅਹ ਸੋਲਾਂ ਸੌ ਪਚਾਸੀ ਜਾਂ ਛਿਆਸੀ ਵਿੱਚ ਮਹਾਰਾਜ ਪੌਂਟਾ ਸਾਹਿਬ ਆ ਗਏ ਸੀ ਜੀ। ਪੌਂਟਾ ਸਾਹਿਬ ਆਏ ਆ ਤੇ ਪਹਿਲਾ ਯੁੱਗ ਯੁੱਧ ਜਿਹੜਾ ਆ ਭੰਗਾਣੀ ਦਾ, ਇਹ ਪੌਂਟਾ ਸਾਹਿਬ ਦੀ ਧਰਤੀ ਤੇ ਮਹਾਰਾਜ ਜੀ ਨੇ ਲੜਿਆ ਸੀਗਾ ਜੀ।
ਪੌਂਟਾ ਸਾਹਿਬ ਜਦੋਂ ਸਾਹਿਬ ਸੱਚੇ ਪਾਤਸ਼ਾਹ, ਜਿਹੜਾ ਨਾਹਨ ਦਾ ਰਾਜਾ ਸੀ ਨਾ ਮੇਦਨੀ ਪ੍ਰਕਾਸ਼, ਤੇ ਇਹਨੇ ਗੁਰੂ ਸਾਹਿਬ ਜੀ ਨੂੰ ਇਨਵਾਈਟ ਕੀਤਾ ਸੀਗਾ ਜੀ। ਜੇ ਸੋਲਾਂ ਸੌ ਪਚਾਸੀ ਛਿਆਸੀ ਵਿੱਚ ਆਏ ਤੇ ਸਤਾਰਾਂ ਸੌ ਚਾਰ ਦੇ ਵਿੱਚ ਸਾਹਿਬ ਜੀ ਕਿਲ੍ਹਾ ਛੱਡਦੇ ਆ ਜੀ। ਤੇ ਇਹਦਾ ਮਤਲਬ ਵਿੱਚ ਵਿਚਾਲੇ ਸਾਹਿਬ ਸੱਚੇ ਪਾਤਸ਼ਾਹ ਜੀ ਕਿਤੇ ਜਿਹੜੇ ਅਹ ਸਾਲ ਜਿਹੜੇ ਆ ਉਹ ਸਾਢੇ ਤਿੰਨ ਪੌਂਟਾ ਸਾਲ ਵਿੱਚ ਵਿਚਾਲੇ ਕਿਤੇ ਰਹੇ ਆ ਜੀ ਫਿਰ, ਕਿਉਂਕਿ ਪੌਂਟਾ ਸਾਹਿਬ ਦਾ ਜਿਹੜਾ ਸਮਾਂ ਹੈ ਉਹ ਸੋਲਾਂ ਸੌ ਪਚਾਸੀ ਜਾਂ ਛਿਆਸੀ ਦਾ ਆ, ਜਦੋਂ ਮਹਾਰਾਜ ਇੱਥੇ ਪੌਂਟਾ ਸਾਹਿਬ ਆ ਗਏ ਸੀਗੇ ਜੀ। ਤੇ ਰਾਜਾ ਮੇਦਨੀ ਪ੍ਰਕਾਸ਼ ਜਿਹੜਾ ਹੈ ਨਾਹਨ ਦਾ ਰਾਜਾ, ਤੇ ਇਹਦੀ ਤਾਂ ਰਾਜਾ ਫਤਿਹ ਸ਼ਾਹ ਗੜਵਾਲ ਦਾ ਰਾਜਾ ਸ਼੍ਰੀਨਗਰ ਦਾ, ਇਹਨਾਂ ਦੀ ਆਪਸ ਵਿੱਚ ਕਾਫੀ ਲੜਾਈ ਰਹਿੰਦੀ ਸੀ। ਤੇ ਮੇਦਨੀ ਪ੍ਰਕਾਸ਼ ਨੇ ਮਹਾਰਾਜ ਨੂੰ ਇਨਵਾਈਟ ਕੀਤਾ ਸੀ ਵੀ ਤੁਸੀਂ ਮੇਰੇ ਕੋਲ ਆਓ। ਸੱਚੇ ਪਾਤਸ਼ਾਹ ਜੀ ਨਾਹਨ ਆਏ ਆ, ਹਿਮਾਚਲ ਦੇ ਵਿੱਚ ਨਾਹਨ ਪੈਂਦਾ। ਤੇ ਫਿਰ ਸੈਰ ਕਰਦੇ ਕਰਦੇ ਤੇ ਜਦੋਂ ਮੇਦਨੀ ਪ੍ਰਕਾਸ਼ ਨੇ ਕਿਹਾ ਵੀ ਤੁਸੀਂ ਮੇਰੇ ਕੋਲ ਰਹੋ, ਪਾਤਸ਼ਾਹ ਕਹਿੰਦੇ ਸੀ ਆਪਣੀ ਪਸੰਦ ਵਾਲੀ ਜਗ੍ਹਾ ਤੇ ਰਹਾਂਗੇ। ਫਿਰ ਜਮਨਾ ਤੇ ਕੰਢੇ ਤੇ ਮਹਾਰਾਜ ਆਏ ਸੀ। ਉੱਥੇ ਜਿੱਥੇ ਜਮਨਾ ਤੋਂ ਉਰਲਾ ਪਾਸਾ ਸਾਰਾ ਸੀਗਾ ਰਾਜਾ ਮੇਦਨੀ ਪ੍ਰਕਾਸ਼ ਦਾ, ਪਰਲਾ ਸੀਗਾ ਉਹ ਗੜਵਾਲ ਦੇ ਰਾਜੇ ਦਾ ਸੀ ਅਤੇ ਚੰਦ ਦਾ ਸੀਗਾ ਸਾਰਾ ਇਲਾਕਾ। ਥੋੜੇ ਦਿਨਾਂ 'ਚ ਹੀ ਮਹਾਰਾਜ ਨੇ ਇੱਥੇ ਕਿਲ੍ਹਾ ਬਣਾਤਾ ਸੀ ਪੌਂਟਾ ਸਾਹਿਬ ਦਾ ਜੀ। ਤੇ ਇੱਥੇ ਕਿਲ੍ਹਾ ਬਣਾ ਕੇ ਇੱਥੇ ਸਾਹਿਬ ਜੀ ਨੇ ਫੌਜਾਂ ਰੱਖੀਆਂ। ਤੇ ਇਹਨਾਂ ਦਿਨਾਂ ਦੇ ਵਿੱਚ ਹੀ ਰਾਜਾ ਜਿਹੜਾ ਭੀਮ ਚੰਦ, ਉਹਦੇ ਲੜਕੀ ਦੀ ਸ਼ਾਦੀ ਸੀ, ਪਹਿਲੋਂ ਮੰਗਣੀ ਹੋਈ ਸੀ। ਤੇ ਮੰਗਣੀ ਦੇ ਵਿੱਚ ਇਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲੋਂ ਪ੍ਰਸ਼ਾਦੀ ਹਾਥੀ, ਪੰਜ ਕਲਾ ਸ਼ਾਸਤਰ ਤੇ ਤੰਬੂ, ਇਹ ਚੀਜ਼ਾਂ ਜੇ ਸਾਰੀਆਂ ਮੰਗੀਆਂ ਸੀਗੀਆਂ। ਤੇ ਮਹਾਰਾਜ ਨੇ ਉਹਨਾਂ ਦੀ ਖੋਟੀ ਨੀਤੀ ਜਾਣ ਲਈ ਸੀ, ਦਿੱਤੀਆਂ ਨਹੀਂ ਸੀ। ਕਹਿੰਦੇ ਸੰਗਤ ਦੀਆਂ ਚੀਜ਼ਾਂ ਭਾਈ ਇਹ ਗੁਰੂ ਘਰ ਵਿੱਚ ਸ਼ੋਭਾ ਪਾਉਂਦੀਆਂ। ਤੇ ਜਦੋਂ ਬਰਾਤ ਲੈ ਕੇ ਨਿਕਲਿਆ ਤੇ ਪੌਂਟਾ ਸਾਹਿਬ ਦਾ ਇੱਕ ਰਸਤਾ ਸੀ, ਉੱਥੋਂ ਉਹਨਾਂ ਨੇ ਨਿਕਲਣਾ ਸੀਗਾ, ਤੇ ਮਹਾਰਾਜ ਨੇ ਜਾਣ ਨਹੀਂ ਦਿੱਤੇ ਜੀ। ਇੱਕ ਇਕੱਲਾ ਅਜਮੇਰ ਚੰਦ, ਭੀਮ ਚੰਦ ਦਾ ਲੜਕਾ, ਤੇ ਨਾਲ ਦੋ ਚਾਰ ਸੇਵਾਦਾਰ ਨਿਕਲਣ ਦਿੱਤੇ ਸੀ। ਰਾਜਾ ਭੀਮ ਚੰਦ ਨਹੀਂ ਸੀ ਜਾ ਸਕਿਆ। ਆਪਣੇ ਪੁੱਤਰ ਦੇ ਵਿਆਹ ਦੇ ਜਿਹੜੇ ਫੇਰੇ ਸੀ ਨਾ ਜੀ, ਉੱਥੇ ਨਹੀਂ ਸੀ ਪਹੁੰਚ ਸਕਿਆ। ਬੜਾ ਮਨ ਦੇ ਵਿੱਚ ਗੁੱਸਾ ਸੀ ਭੀਮ ਚੰਦ ਦੇ। ਜਿਹੜਾ ਫਤਿਹ ਸ਼ਾਹ ਜੀ ਦੀ ਲੜਕੀ ਹੈ, ਉਹਨੇ ਗੁਰੂ ਸਾਹਿਬ ਜੀ ਨੂੰ ਵਿਆਹ ਤੇ ਇਨਵਾਈਟ ਕੀਤਾ ਸੀਗਾ ਜੀ ਵੀ ਤੁਸੀਂ ਆਓ। ਇੱਧਰੋਂ ਰਾਜਾ ਭੀਮ ਚੰਦ ਘੁੰਮ ਘੁਮਾ ਕੇ ਫੌਜਾਂ ਲੈ ਕੇ ਪਹੁੰਚਾ ਕਾਫੀ ਲੇਟ, ਫਿਰ ਸਮਾਗਮ ਰੱਖਿਆ ਗਿਆ। ਤੇ ਉਹਦੇ 'ਚ ਗੁਰੂ ਸਾਹਿਬ ਜੀ ਆਪ ਤਾਂ ਨਹੀਂ ਸੀ ਗਏ, ਨੰਦ ਚੰਦ ਮਹਾਰਾਜ ਦਾ ਇੱਕ ਸੈਨਾਪਤੀ ਸੀਗਾ, ਉਹਨੂੰ ਭੇਜਿਆ, ਦਇਆ ਰਾਮ ਸੀਗਾ, ਤੇ ਇੰਜ ਪੰਜ ਸੌ ਸਵਾਰ ਮਹਾਰਾਜ ਨੇ ਭੇਜੇ ਸੀ, ਤੰਬੋਲ ਦੇ ਕੇ ਭੇਜਿਆ, ਜਿਹਨੂੰ ਆਪਾਂ ਖੱਟ ਕਹਿ ਦਿੰਦੇ ਹਾਂ ਪੰਜਾਬੀ 'ਚ ਖੱਟ। ਲੜਕੀ ਦਾ ਵਿਆਹ ਸੀ, ਮਹਾਰਾਜ ਨੇ ਲੜਕੀ ਵਾਲੇ ਵੱਲੋਂ ਹੀ ਜਾਣਾ ਸੀ ਤੇ ਲੜਕੀ ਨੂੰ ਆਸ਼ੀਰਵਾਦ ਜਿਹੜਾ ਤੰਬੋਲ ਉਹ ਭੇਜਿਆ।
ਜਦੋਂ ਸਾਰਿਆਂ ਦੇ ਕਹਿੰਦੇ ਖੱਟ ਉੱਥੇ ਲਾਏ ਗਏ ਤੇ ਸਭ ਤੋਂ ਕੀਮਤੀ ਖੱਟ ਜਿਹੜਾ ਸੀਗਾ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੀ। ਤੰਬੋਲ ਕਾਫੀ ਮਹਿੰਗਾ ਸੀਗਾ ਜੀ। ਭੀਮ ਚੰਦ ਨਾਰਾਜ਼ ਹੋਇਆ ਵੀ ਇਹਨਾਂ ਦਾ ਇੱਥੋਂ ਖੱਟ ਚੁਕਾਓ। ਤੇ ਉਸ ਵਕਤ ਨੰਦ ਚੰਦ ਨੇ, ਦਇਆ ਰਾਮ ਜੀ ਨੇ ਸਿਆਣਪ ਕੀਤੀ ਤੇ ਆਪਣੇ ਡੇਰੇ ਆ ਕੇ ਸਾਰਾ ਸਮਾਨ ਇਕੱਠਾ ਕਰਕੇ। ਭੀਮ ਚੰਦ ਦੇ ਮਨ 'ਚ ਮੈਲ ਸੀ ਕਿ ਵੀ ਇਹਨਾਂ ਦਾ ਮੈਂ ਖੱਟ ਲੁੱਟ ਲੈਣਾ ਤੇ ਇਹ ਕੈਦ ਕਰ ਲੈਣੇ ਸਾਰੇ। ਤੇ ਉਸੇ ਵਕਤ ਨੰਦ ਚੰਦ ਨੇ, ਦਇਆ ਰਾਮ ਜੀ ਨੇ ਸਲਾਹ ਕਰਕੇ ਤੇ ਫਟਾਫਟ ਸਿੰਘਾਂ ਦੇ ਨਾਲ ਹੋ ਕੇ ਤੇ ਜਦੋਂ ਜਮਨਾ ਦਰਿਆ ਜਦੋਂ ਉੱਥੋਂ ਪਾਰ ਕਰਨ ਲੱਗੇ ਤਾਂ ਥੋੜ੍ਹੀ ਜਿਹੀ ਲੜਾਈ ਹੋਈ ਤੇ ਸਹੀ ਸਲਾਮਤੀ ਵਾਪਸ ਆ ਗਏ ਸੀਗੇ ਜੀ। ਭੀਮ ਚੰਦ ਦੇ ਕਹਿਣ ਤੇ ਰਾਜਾ ਫਤਿਹ ਸ਼ਾਹ ਨੂੰ ਗੁਰੂ ਸਾਹਿਬ ਜੀ ਦੇ ਨਾਲ ਲੜਨਾ ਪਿਆ ਜੀ। ਤੇ ਉਹ ਭੰਗਾਣੀ ਦਾ ਯੁੱਧ ਹੋਇਆ ਜੀ। ਭੰਗਾਣੀ ਦੇ ਯੁੱਧ ਦੇ ਵਿੱਚ ਪਤਾ ਸਾਰਿਆਂ ਨੂੰ ਗੁਰੂ ਸਾਹਿਬ ਜੀ ਦੀ ਫਤਿਹ ਹੋਈ ਸੀਗੀ ਜੀ, ਮਹਾਰਾਜ ਨੇ ਜਿੱਤ ਹਾਸਲ ਕੀਤੀ ਸੀ ਜੀ। ਇੱਥੇ ਹੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀਗਾ ਜੀ, ਪੌਂਟਾ ਸਾਹਿਬ ਦੀ ਧਰਤੀ ਤੇ। ਜਿਹੜੇ ਪੌਂਟਾ ਸਾਹਿਬ ਗਏ, ਉੱਥੇ ਇੱਕ ਹੋਰ ਚੀਜ਼ ਦੇਖਣ ਵਾਲੀ ਹੈ ਕਿ ਜਮਨਾ ਉੱਥੇ ਮਹਾਰਾਜ ਕਵੀ ਦਰਬਾਰ ਲਾਉਂਦੇ ਹੁੰਦੇ ਸੀਗੇ। ਚਾਰ ਜਗ੍ਹਾ ਤੇ ਕਵੀ ਦਰਬਾਰ ਸਾਹਿਬ ਜੀ ਨੇ ਲਾਏ ਆ। ਇੱਕ ਤਾਂ ਪੌਂਟਾ ਸਾਹਿਬ ਦਾ ਸਥਾਨ ਆ ਤੇ ਇੱਕ ਅਨੰਦਪੁਰ ਸਾਹਿਬ ਦਾ ਸਥਾਨ ਆ, ਇੱਥੇ ਵੀ ਕਵੀ ਦਰਬਾਰ ਹੁੰਦਾ ਸੀ। ਇੱਕ ਮਾਲਵੇ ਦੀ ਧਰਤੀ ਤੇ ਲੱਖੀ ਜੰਗਲ ਖਾਲਸਾ, ਉੱਥੇ ਵੀ ਕਵੀ ਦਰਬਾਰ ਲੱਗਦਾ ਰਿਹਾ ਜੀ। ਤੇ ਇੱਕ ਨੰਦੇੜ ਦੇ ਵਿੱਚ ਕਵੀ ਦਰਬਾਰ ਲੱਗਦਾ ਰਿਹਾ ਸਾਹਿਬ ਜੀ ਦਾ। ਮਹਾਰਾਜ ਦੇ ਕੋਲ ਬਵੰਜਾ ਕਵੀ ਸੀਗੇ ਜੀ ਤੇ ਪੈਂਤੀ ਉਹਨਾਂ ਕੋਲ ਵਿਦਵਾਨ ਸੀ ਜਿਹੜੇ ਅਲੱਥਾ ਕਰਦੇ ਸੀਗੇ ਜੀ, ਜਿਹੜੇ ਜਿੱਦਾਂ ਮਹਾਭਾਰਤ ਦਾ ਅਲੱਥਾ, ਰਮਾਇਣ ਦਾ ਅਲੱਥਾ, ਔਰ ਜਿਹੜੇ ਜਿਹਨੇ ਹਿੰਦੀ ਸੰਸਕ੍ਰਿਤ ਵਿੱਚ ਗ੍ਰੰਥ ਸੀਗੇ ਉਹਨਾਂ ਦੇ ਅਲੱਥੇ ਮਹਾਰਾਜ ਨੇ ਕਰਵਾਏ ਸੀਗੇ ਜੀ। ਉਹ ਪੈਂਤੀ ਵਿਦਵਾਨ ਸੀਗੇ ਜੀ। ਤੇ ਚਾਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਹਜ਼ੂਰੀ ਲਿਖਾਰੀ ਸੀਗੇ। ਮਹਾਰਾਜ ਜਿਹੜੀ ਰਚਨਾ ਲਿਖਦੇ ਹੁੰਦੇ ਸੀ ਨਾ ਜੀ, ਬੋਲਦੇ ਹੁੰਦੇ ਸੀ, ਉਹ ਫਿਰ ਉਹ ਲਿਖਦੇ ਹੁੰਦੇ ਸੀ। ਜਿੱਦਾਂ ਇੱਕ ਸ਼ਬਦ ਆਉਂਦਾ, ਜਲਸ ਤੂੰ ਹੀ, ਥਲਸ ਤੂੰ ਹੀ, ਤੂੰ ਹੀ ਤੂੰ ਹੀ ਕਰੋ, ਸ਼ਬਦ ਆਉਂਦਾ ਹੁੰਦਾ। ਛੇ ਘੰਟੇ ਮਹਾਰਾਜ ਸੱਚੇ ਪਾਤਸ਼ਾਹ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਬੋਲਦੇ ਰਹੇ ਇਹ ਪੌਂਟਾ ਸਾਹਿਬ ਦੇ ਸਥਾਨ ਤੇ। ਤੇ ਉਹ ਭਾਈ ਮਨੀ ਸਿੰਘ ਜੀ ਉਹੀ ਲਿਖਦੇ ਰਹੇ ਜੀ। ਜਦੋਂ ਸਾਹਿਬ ਸੱਚੇ ਪਾਤਸ਼ਾਹ ਜੀ ਬਿਰਤੀ ਤੋਂ ਥਾਨ ਹੋਏ, ਪੁੱਛਿਆ ਕੀ ਲਿਖਿਆ? ਕਹਿੰਦੇ ਜੀ ਤੁਸੀਂ ਜੋ ਲਿਖਾਇਆ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਲਿਖਿਆ। ਸੋਲਾਂ ਹਜ਼ਾਰ ਵਾਰੀ ਤੂੰ ਹੀ ਤੂੰ ਹੀ ਮਹਾਰਾਜ ਬੋਲੇ। ਪਰ ਇਸ ਇੱਥੇ ਫਿਰ ਸੋਲਾਂ ਹਜ਼ਾਰ ਵਾਰੀ ਨਹੀਂ, ਕੇਵਲ ਸੋਲਾਂ ਸੋਲਾਂ ਵਾਰੀ ਇਸ ਸ਼ਬਦ ਦੇ ਵਿੱਚ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਰਹਿਣ ਦਿੱਤਾ, ਸਿਫਰੇ ਸਾਰੇ ਮਹਾਰਾਜ ਨੇ ਕਟਵਾ ਦਿੱਤੇ ਸੀ। ਸੋ ਕਹਿਣ ਦਾ ਭਾਵ ਇੱਥੇ ਕਵੀ ਦਰਬਾਰ ਲੱਗਿਆ ਤੇ ਇਸ ਸਥਾਨ ਤੋਂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਾਪ ਸਾਹਿਬ ਦੀ ਰਚਨਾ ਕੀਤੀ। ਅਕਾਲ ਉਸਤਤ ਵੀ ਇੱਥੇ ਹੀ ਲਿਖਿਆ ਗਿਆ ਪਾਤਸ਼ਾਹ ਜੀ।
ਜਾਪ ਸਾਹਿਬ ਹੁਣ ਜਿਹਦਾ ਸਿਰਲੇਖ ਹੈ ਹਨਾ, ਸਿਰਲੇਖ ਜਾਪ ਸਾਹਿਬ, ਇੱਕ ਜਪ ਤੇ ਜਾਪ ਹਨਾ, ਜਾਪ ਸਾਹਿਬ। ਜਪਜੀ ਸਾਹਿਬ ਜੀ ਦਾ ਇਹਨਾਂ ਨੂੰ ਜਪ ਆ ਹਨਾ, ਇਹਦਾ ਨਾਂ ਜਪ ਆ। ਤੇ ਜਿਹੜੀ ਮਹਾਰਾਜ ਨੇ ਇਹ ਬਾਣੀ ਰਚੀ ਅੰਮ੍ਰਿਤ ਦੀ ਦੂਜੀ ਬਾਣੀ, ਇਹਦਾ ਨਾਮ ਮਹਾਰਾਜ ਜੀ ਨੇ ਜਾਪ ਰੱਖਿਆ ਜੀ, ਜਾਪ। ਇਹ ਜੇ ਸ਼ੁਰੂ ਕਰਦੇ ਆ ਪਹਿਲੋਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਇੰਜ ਮਹਾਰਾਜ ਇੱਥੋਂ ਸ਼ੁਰੂ ਕਰਦੇ ਆ। ਸੋ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹਦੇ ਵੀ ਅਰਥ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੇ ਵਿੱਚ ਕੀਤੇ ਸੀ ਜੀ। ਅਨੰਦਪੁਰ ਸਾਹਿਬ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਸੀ ਤੇ ਘੋੜੇ ਤੇ ਚੜ੍ਹਨ ਲੱਗੇ ਤੇ ਮਹਾਰਾਜ ਨੇ ਕਿਹਾ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਅਰਥ ਸੁਣਾਓ ਕੋਈ ਜਣਾ, ਪਰ ਟਾਈਮ ਦਿੱਤਾ, ਕਹਿੰਦੇ ਇਹ ਅਸੀਂ ਘੋੜੇ ਦੀ ਰਕਾਬ ਤੇ ਪੈਰ ਰੱਖਣਾ ਤੇ ਘੋੜੇ ਤੇ ਚੜ੍ਹਨਾ, ਇੰਨੇ ਸਮੇਂ 'ਚ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਅਰਥ ਸੁਣਾ ਦਿਓ। ਸਾਰੇ ਚੁੱਪ ਕਰ ਗਏ ਸੀ। ਇਹ ਘੋੜਿਆਂ ਦੀ ਸੇਵਾ ਕਰਨੇ ਵਾਲਾ ਸੀ ਸੇਵਾਦਾਰ, ਉਹ ਕਹਿੰਦਾ ਮਹਾਰਾਜ ਮੈਨੂੰ ਆਗਿਆ ਦਿਓ। ਮਹਾਰਾਜ ਨੇ ਉਹਨੂੰ ਆਗਿਆ ਕੀਤੀ ਤੇ ਮਹਾਰਾਜ ਘੋੜੇ ਤੇ ਚੜ੍ਹਨ ਲੱਗੇ, ਕਹਿੰਦਾ ਸੱਚੇ ਪਾਤਸ਼ਾਹ ਜੀ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਅਰਥ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਮਹਾਰਾਜ ਨੇ ਤਿੰਨ ਵਾਰੀ ਨੂੰ ਨਿਹਾਲ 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 ਕਹਿ ਦਿੱਤਾ ਸੀ। ਕਹਿੰਦੇ ਅਹ ਸਿੰਘ ਕਹਿੰਦੇ ਮਹਾਰਾਜ ਇਹ ਕੀ? ਕਹਿੰਦੇ ਨਹੀਂ ਭਾਈ, ਜਿਹੜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਇਹੋ ਹੀ ਅਰਥ ਹੈ, ਬਾਕੀ ਤਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਨੂੰ ਸਿੱਧ ਕੀਤਾ ਗਿਆ ਸਾਰੀ ਬਾਣੀ ਦੇ ਵਿੱਚ। ਕਹਿੰਦੇ ਅਸਲ ਇਹੋ ਹੀ ਆ, ਕਹਿੰਦੇ ਇਹਨੂੰ ਸਿੱਧ ਕੀਤਾ ਗਿਆ, ਇਹ ਸਾਰਾ ਵਿਖਿਆਨ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ ਹੀ ਹੈ ਪਾਤਸ਼ਾਹ ਕਹਿੰਦੇ, ਕਿਉਂਕਿ ਜਿਹੜਾ ਜ਼ਿਆਦਾ ਮੰਤਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਜ਼ਿਆਦਾ ਮੰਗਲ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੀ ਆਇਆ। ਫੇਰ ਆਉਂਦਾ, ਮਤਲਬ ਆਪਾਂ ਅਰਥ ਤਾਂ ਜਾਣਦੇ ਹੀ ਆ ਵੀ ਇੱਕ ਓੰਕਾਰ ਇੱਕ ਪ੍ਰਮਾਤਮਾ ਇੱਕ ਹੈ, ਓੰ ਪ੍ਰਕਾਸ਼ਕ ਹੈ, ਕਾਰ ਇੱਕ ਰਸ ਹੈ, ਸਤਿਗੁਰ ਸੱਤ ਦਾ ਗਿਆਨ ਪ੍ਰਸਾਦ ਉਹਦੀ ਕਿਰਪਾ। ਫਿਰ ਇਹਦੇ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਮਹਾਰਾਜ ਨੇ ਜਿਹੜੀ ਫਤਿਹ ਸ਼ਬਦ ਲਿਖਿਆ ਉਹ ਵਾਹਿਗੁਰੂ ਜੀ ਕੀ ਫਤਿਹ ਲਿਖਿਆ, ਵਾਹਿਗੁਰੂ ਜੀ ਕੀ ਫਤਿਹ, ਅਕਾਲ ਪੁਰਖ ਦੀ ਫਤਿਹ, ਪਰਮਾਤਮਾ ਪਰਮੇਸ਼ਰ ਦੀ ਫਤਿਹ, ਪਰਮੇਸ਼ਰ ਦੀ ਫਤਿਹ। ਫੇਰ ਬਾਣੀ ਤੇ ਜਾਪ ਸਿਰਲੇਖ ਲਿਖ ਦਿੱਤਾ ਤੇ ਸ਼੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ, ਮੁਖ ਵਾਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਨਿਕਲੇ ਹੋਏ ਇਹ ਪਾਵਨ ਬਚਨ। ਛਪੈ ਛੰਦ ਤਪ ਪ੍ਰਸਾਦ। ਜਾਪ ਸਾਹਿਬ ਜੀ ਦੀ ਬਾਣੀ ਵਿੱਚ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੁੱਲ ਬਾਈ ਛੰਦ ਵਰਤੇ ਆ ਜੀ, ਬਾਈ ਛੰਦ। ਉਂਝ ਛੰਦ ਦਸ ਨੇ ਪੂਰੇ ਜਾਪ ਸਾਹਿਬ ਦੇ ਵਿੱਚ, ਤੇ ਪਰ ਕੁਝ ਛੰਦ ਨੇ ਜਿਹੜੇ ਦੋਹਰੀ ਦੋਹਰੀ ਵਾਰ ਵਰਤ ਦਿੱਤੇ, ਮਤਲਬ ਬਾਈ ਛੰਦਾਂ ਦੇ ਵਿੱਚ ਇਹ ਸਾਰੀ ਬਾਣੀ ਸਾਹਿਬ ਜੀ ਨੇ ਛੰਦਾਬੰਦ ਕੀਤੀ ਹੈ ਜੀ। ਔਰ ਇਹਦੇ ਇੱਕ ਸੌ ਨੜਿਨਵੇਂ ਬੰਦ ਹੈ, ਇੱਕ ਸੌ ਨੜਿਨਵੇਂ ਪਦੇ ਕਹਿ ਲਓ, ਇੱਕ ਸੌ ਨੜਿਨਵੇਂ ਬੰਦ ਕਹਿ ਲਓ। ਇਹਦਾ ਨਾਂ ਲਿਖ ਦਿੱਤਾ ਛਪੈ ਛੰਦ ਤਵ ਪ੍ਰਸਾਦ। ਜਿਹਦਾ ਇੱਕ ਜਿਹੜੇ ਹਿੰਦੂ ਵੀਰ ਆ, ਹਿੰਦੂ ਕਵੀ ਹੈ, ਉਹ ਵੀ ਜਦੋਂ ਲਿਖਦੇ ਖਟਪਟ ਛੰਦ ਉਹ ਲਿਖਦੇ ਆ, ਮਤਲਬ ਛੇ ਲਾਈਨਾਂ ਵਾਲਾ ਛੰਦ, ਤੇ ਮਹਾਰਾਜ ਨੂੰ ਛਪੈ ਛੰਦ ਲਿਖ ਦਿੱਤਾ। ਛਪੈ ਛੰਦ, ਇਹ ਜਿਹੜਾ ਛੰਦ ਹੈ ਇਹ ਛੇ ਲਾਈਨਾਂ ਵਾਲਾ ਛੰਦ ਹੈ। ਜਿਹਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੂਲ ਮੰਤਰ ਹੈ, ਤੇ ਮੂਲ ਮੰਤਰ ਦੇ ਵਿੱਚ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਜੀ ਮੂਲ ਮੰਤਰ ਦੇ ਵਿੱਚ। ਇਸੇ ਤਰ੍ਹਾਂ ਜਿਹੜਾ ਇਹ ਛਪੈ ਛੰਦ ਛੇ ਲਾਈਨਾਂ ਵਾਲਾ ਛੰਦ ਹੈ ਨਾ, ਸੋ ਇਹ ਜਿਹੜਾ ਮਹਾਰਾਜ ਨੇ ਲਿਖਿਆ ਇਹ ਸਾਰਾ ਜਾਪ ਸਾਹਿਬ, ਇਹ ਜਾਪ ਸਾਹਿਬ ਇਹ ਛੇ ਲਾਈਨਾਂ ਵਾਲੇ ਛੰਦ ਦੇ ਵਿੱਚ ਇਹਦਾ ਸਾਰਾ ਸਾਰ ਹੈ, ਸਾਰੇ ਜਾਪ ਸਾਹਿਬ ਜੀ ਦਾ ਜੀ। ਸੋ ਇਹ ਇੱਕ ਐਸੀ ਬਾਣੀ ਹੈ ਜਿਹਦੇ ਵਿੱਚ ਬਾਰ-ਬਾਰ ਬਾਰ-ਬਾਰ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਦਾ ਨਾਮ ਲੈ ਲੈ ਕੇ, ਨਾਮ ਲੈ ਲੈ ਕੇ ਉਹਨੂੰ ਨਮਸਕਾਰ ਕੀਤੀ ਹੋਈ ਹੈ। ਗਿਆਰਾਂ ਸੌ ਇੱਕ ਵਾਰੀ ਨਾਮ ਲਿਆ ਗਿਆ, ਗਿਆਰਾਂ ਸੌ ਇੱਕ ਵਾਰੀ ਇਸ ਬਾਣੀ ਦੇ ਵਿੱਚ, ਤੇ ਪਰਮਾਤਮਾ ਪਰਮੇਸ਼ਰ ਨੂੰ ਨਮਸਕਾਰ ਕੀਤੀ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ, ਮਤਲਬ ਜਿਹੜੀ ਉਹਦੀ ਉਸਤਤੀ ਕਰਨੀ ਹੈ ਨਾ, ਇੱਕ ਤਾਂ ਉਹਦੀ ਬੋਲ ਕੇ ਕਰਨੀ ਜਿਹੜੀ ਦੂਜੇ ਨੂੰ ਸਮਝ ਪਵੇ, ਤੇ ਇੱਕ ਆਪਣੇ ਮੂੰਹ ਦੇ ਵਿੱਚ ਰਹਿਣੇ ਲਫ਼ਜ਼, ਇੱਕ ਉਸਤਤ ਮਨ ਮੈਂ ਕਰ ਨਿਰੰਕਾਰ ਮਨ ਦੇ ਵਿੱਚ ਕਰਨੀ। ਹਾਂਜੀ, ਸੋ ਇੱਕ ਮਨ ਦੇ ਵਿੱਚ ਉਸਤਤੀ ਕਰਨੀ। ਹੁਣ ਜਾਪ ਸਾਹਿਬ ਦੇ ਵਿੱਚ ਕੱਲਾ ਕੱਲਾ ਨਾਮ ਲੈ ਕੇ ਉਹਦੀ ਉਸਤਤੀ ਕੀਤੀ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਉੱਥੇ ਇਹ ਇਤਿਹਾਸ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ, ਕਹਿੰਦੇ ਇਹ ਬਾਣੀ ਐਸੀ ਸੀ, ਅਹ ਗੁਰੂ ਸਾਹਿਬ ਜੀ ਨੇ ਇਹਦੀ ਛੰਦਾਬੰਦੀ ਇਸ ਤਰੀਕੇ ਦੀ ਕੀਤੀ ਵੀ ਅਨੰਦਪੁਰ ਸਾਹਿਬ ਦੇ ਵਿੱਚ ਉਧਰੋਂ ਜਾਪ ਸਾਹਿਬ ਦੀ ਬਾਣੀ ਨਗਾਰੇ ਦੇ ਚੋਟ ਤੇ ਪੜ੍ਹੀ ਜਾਂਦੀ ਸੀ, ਉਧਰੋਂ ਸਿੰਘ ਗੱਤਕਾ ਖੇਡਦੇ ਹੁੰਦੇ ਸੀ, ਔਰ ਜਿੱਦਾਂ ਚਾਲ ਹੁੰਦੀ ਸੀ ਛੰਦ ਦੀ ਉਦਾਂ ਹੀ ਗੱਤਕੇ ਦੇ ਪੈਂਤੜੇ ਕਰਦੇ ਹੁੰਦੇ ਸੀ। ਇਹ ਵੀ ਇਤਿਹਾਸ ਵਿੱਚ ਜ਼ਿਕਰ ਆਇਆ ਜੀ। ਮਤਲਬ ਅਸੀਂ ਇਹਨੂੰ ਇਹ ਮੰਨ, ਮੰਨ ਸਕਦੇ ਹਾਂ ਵੀ ਜਿਹੜੀ ਜਾਪ ਸਾਹਿਬ ਜੀ ਦੀ ਬਾਣੀ ਹੈ ਨਾ ਜੀ, ਸੋ ਇਹ ਯੁੱਧ ਵੇਲਾ ਅਹ ਸਿੰਘ ਬਹੁਤ ਪੜ੍ਹਦੇ ਸੀਗੇ ਤੇ ਬੜਾ ਵੀਰ ਰਸ ਆਉਂਦਾ ਸੀ ਸਿੰਘਾਂ ਦੇ ਮਨ ਵਿੱਚ, ਜੋ ਜਾਪ ਸਾਹਿਬ ਦੀ ਬਾਣੀ ਪੜ੍ਹਦੇ ਹੁੰਦੇ ਸੀਗੇ ਜੀ। ਤੇ ਹੁਣ ਇਹਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਛਪੈ ਛੰਦ ਛੇ ਲਾਈਨਾਂ ਵਾਲਾ ਛੰਦ ਹੈ, ਤਵ ਪ੍ਰਸਾਦ। ਹਾਂਜੀ, ਇੱਥੇ ਤ ਪ੍ਰਸਾਦ, ਤੱਤੇ ਦੇ ਪੈਰ ਦੇ ਵਿੱਚ ਵਾਵਾ, ਤਵ ਨਹੀਂ, ਪੂਰਾ ਵਾਵਾ ਨਹੀਂ ਹੈਗਾ ਜੀ, ਤ ਮਤਲਬ ਅੱਧਾ ਵਾਵਾ ਹੈ ਜੀ, ਤ ਪ੍ਰਸਾਦ।
ਅਹ ਪ੍ਰਸਾਦ ਹੋ ਗਿਆ ਉਹਦੀ ਕਿਰਪਾ, ਜਾਂ ਇੱਥੇ ਇਹਨੇ ਤਵ ਪ੍ਰਸਾਦ ਵੀ ਆਵੇਗਾ, ਤਉ ਪ੍ਰਸਾਦ ਵੀ, ਤਵ ਪ੍ਰਸਾਦ ਵੀ ਆਵੇਗਾ ਜੀ। ਤੇ ਹੈਗਾ ਇੱਕ ਵਾਰ ਤੇ ਕੋਈ ਵੀ ਤੇਰੀ ਕਿਰਪਾ, ਜਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਨਾ ਗੁਰ ਪ੍ਰਸਾਦ, ਤੇ ਇਸੇ ਤਰ੍ਹਾਂ ਹੀ ਤੁਹਾਨੂੰ ਦਸਮ ਦੀ ਬਾਣੀ ਦੇ ਵਿੱਚ ਜਿਹੜਾ ਤਵ ਪ੍ਰਸਾਦ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਕੀਆ ਕਲਾਮ, ਮਤਲਬ ਤੇਰੀ ਕਿਰਪਾ, ਤੇਰੀ ਕਿਰਪਾ, ਤੇਰੀ ਕਿਰਪਾ ਹੀ ਉਹ ਕਹਿੰਦੇ ਨੇ। ਅੱਛਾ, ਹੁਣ ਮਹਾਰਾਜ ਜਦੋਂ ਸ਼ੁਰੂ ਕਰਦੇ ਆ, ਇਹ ਛੇ ਲਾਈਨਾਂ ਵਾਲਾ ਛੰਦ ਹੈ ਜੀ, ਇਹਨੂੰ ਬਸ ਇਹਨੂੰ ਸਮਝ ਲਓ, ਸਾਰਾ ਜਾਪ ਸਾਹਿਬ ਜਿਹੜਾ ਆ ਸੋ ਇਹਦੀ ਹੀ ਵਿਆਖਿਆ ਕਰਦਾ ਪਿਆ ਜੀ। ਪਾਤਸ਼ਾਹ ਕਹਿੰਦੇ ਚਕਰ ਚਿਹਨ ਅਰ ਵਰਣ ਜਾਤ ਅਰ ਪਾਤ ਨਹਿਨ ਜਿਹ। ਪਾਤਸ਼ਾਹ ਕਹਿੰਦੇ ਚੱਕਰ, ਇਹਨੂੰ ਇਹਨੂੰ ਇਹ ਬੜੇ ਚੱਕਰ ਚਿਹਨ ਨਾ, ਜਿਹੜੇ ਚੱਕਰ ਹੁੰਦੇ, ਚੱਕਰ ਉਹ ਨਹੀਂ ਜਿੱਦਾਂ ਆ ਜਿਹੜੇ ਗੋਲ ਚੱਕਰ ਹੁੰਦੇ ਨੇ ਉਹ ਉਹਨਾਂ ਨੂੰ ਨਹੀਂ, ਜਿਹੜੇ ਹੱਥਾਂ ਦੀਆਂ ਲਕੀਰਾਂ ਦੇ ਚੱਕਰ ਹੁੰਦੇ ਨੇ ਜੀ, ਇਹ ਉਧਰ ਉਧਰ ਇਸ਼ਾਰਾ ਹੈ ਜੀ। ਆ ਸਾਡੇ ਹੱਥ ਨੇ ਨਾ ਜੀ, ਇਹਨਾਂ ਦੇ ਵਿੱਚ ਜਿਹੜੀਆਂ ਛੋਟੇ ਛੋਟੇ ਫਿੰਗਰਪ੍ਰਿੰਟ ਜਿਹਨੂੰ ਕਹਿੰਦੇ, ਇਹਨਾਂ ਦੇ ਵਿੱਚ ਚੱਕਰ ਬਣੇ ਹੋਏ ਨੇ, ਚੱਕਰ। ਤੇ ਇਹ ਚਿਹਨ, ਚਿਹਨ ਨਿਸ਼ਾਨ, ਇਹ ਸਾਡੇ ਨਿਸ਼ਾਨ ਨੇ। ਇੱਦਾਂ ਦੇ ਤੇਰੇ ਹੱਥਾਂ ਦੀਆਂ ਕੋਈ ਇੱਦਾਂ ਦੀਆਂ ਲਕੀਰਾਂ ਨਹੀਂ, ਚਿੰਨ੍ਹ ਬਣੇ ਹੋਣ, ਇੱਦਾਂ ਦੇ ਚੱਕਰ ਬਣੇ ਹੋਣ, ਹਨਾ। ਤੇ ਦੂਜਾ ਕਹਿਤਾ ਅਰ ਵਰਨ, ਜਿੱਦਾਂ ਖੱਤਰੀ ਬ੍ਰਾਹਮਣ ਸ਼ੂਦਰ ਵੈਸ਼, ਇੱਦਾਂ ਦਾ ਕੋਈ ਤੇਰਾ ਵਰਣ ਹੋਵੇਗਾ, ਤੇਰਾ ਕੋਈ ਇੱਦਾਂ ਦਾ ਵਰਣ ਨਹੀਂ ਹੈ। ਜਾਤ, ਤੇਰੀ ਕੋਈ ਜਾਤ ਜਿਹਦਾ ਗੋਤਰ ਆ, ਵੀ ਆਹ ਗੋਤ ਆਹ ਗੋਤ ਨਹੀਂ, ਤੇਰੀ ਕੋਈ ਜਾਤੀ ਨਹੀਂ, ਤੇਰਾ ਕੋਈ ਗੋਤਰ ਨਹੀਂ। ਅਰ ਪਾਤ, ਪਾਤ ਬਰਾਦਰੀ, ਬਰਾਦਰੀ ਕਹਿ ਲਓ ਜੀ, ਹਨਾ। ਤੋ ਇੱਕ ਇੱਕ ਜਾਤੀ ਦੇ ਵਿੱਚ ਕਈ ਕਈ ਬਰਾਦਰੀਆਂ, ਮਤਲਬ ਕੋਈ ਉੱਚੀਆਂ ਕੋਈ ਨੀਵੀਆਂ, ਇੱਦਾਂ ਚੱਲਦਾ ਜੀ। ਕਈ ਗੋਤਰ ਨੂੰ ਹੀ ਬਰਾਦਰੀ ਕਹਿ ਦਿੰਦੇ ਆ ਜੀ। ਤੇਰੀ ਕੋਈ ਪਾਤੀ ਨਹੀਂ ਹੈ ਜੀ, ਕੋਈ ਬਰਾਦਰੀ ਨਹੀਂ ਹੈ। ਨਹਿਨ ਜੇ ਨਹੀਂ ਹੈ ਪਰਮਾਤਮਾ ਪਰਮੇਸ਼ਰ। ਇਹ ਕਹਿੰਦੇ ਰੂਪ ਰੰਗ ਅਰ ਰੇਖ ਭੇਖ, ਤੇਰਾ ਕੋਈ ਰੂਪ ਨਹੀਂ, ਤੇਰਾ ਕਾਲਾ ਗੋਰਾ ਪੀਲਾ ਨੀਲਾ ਇੱਦਾਂ ਦਾ ਕੋਈ ਤੇਰਾ ਰੂਪ ਨਹੀਂ ਹੈ। ਤੇ ਰੂਪ ਆਕਾਰ ਨੂੰ ਕਹਿ ਸਕਦੇ, ਕੋਈ ਅੱਗੇ ਰੰਗ ਕਹਿ ਦਿੱਤਾ ਜੀ, ਕਾਲਾ ਗੋਲਾ ਨੀਲਾ ਪੀਲਾ ਇਹ ਰੰਗ ਹੋ ਗਿਆ, ਤੇ ਰੂਪ ਜਿੱਦਾਂ ਆਕਾਰ ਬਣੇ ਹੋਏ ਹੁੰਦੇ ਨੇ। ਸੋ ਇੱਦਾਂ ਦਾ ਕੋਈ ਰੂਪ ਨਹੀਂ, ਤੇਰਾ ਕੋਈ ਰੰਗ ਨਹੀਂ। ਤੇ ਰੇਖ ਤੇ ਭੇਖ, ਰੇਖ ਰੇਖਾ ਚਿੱਤਰ ਜਿਹੜੇ ਹੁੰਦੇ ਨੇ, ਰੇਖਾਵਾਂ ਬਣਾ ਬਣਾ ਕੇ ਚਿੱਤਰ ਬਣਾਏ ਹੁੰਦੇ ਨੇ, ਕੋਈ ਇੱਦਾਂ ਦਾ ਤੇਰਾ ਕੋਈ ਚਿੱਤਰ ਨਹੀਂ ਹੈ। ਕੋਈ ਭੇਖ ਨਹੀਂ ਤੇਰਾ ਖਾਸ, ਵੀ ਤੇਰਾ ਕੋਈ ਖਾਸ ਭੇਸ ਭੇਖ ਹੋਵੇ ਵੀ ਇਸ ਭੇਖ ਦੇ ਵਿੱਚ ਜਾਂ ਤੂੰ ਜਾਂ ਤੈਨੂੰ ਇਹ ਭੇਖ ਚੰਗਾ ਲੱਗਦਾ, ਚਿੱਟਿਆਂ ਵਾਲੇ ਚੰਗੇ ਲੱਗਦੇ ਨੇ, ਨੀਲਿਆਂ ਵਾਲੇ ਚੰਗੇ ਲੱਗਦੇ, ਪੀਲਿਆਂ ਵਾਲੇ ਚੰਗੇ ਲੱਗਦੇ ਐ, ਵੀ ਇੱਦਾਂ ਦਾ ਤੇਰਾ ਕੋਈ ਭੇਖ ਨਹੀਂ ਹੈ ਜੀ।
ਕਹਿ ਨਾ ਸਕਤ ਕੇ, ਕੋਈ ਵੀ ਕਹਿ ਨਹੀਂ ਸਕਦਾ ਆ ਤੇਰਾ ਰੂਪ ਹੈ, ਆ ਰੰਗ ਹੈ, ਵਰਣ ਹੈ, ਕੁੱਲ ਹੈ, ਆ ਚੱਕਰ ਚਿੰਨ, ਆ ਜਾਤੀ ਹੈ, ਕੋਈ ਕੁਝ ਨਹੀਂ ਕਹਿ ਸਕਦਾ, ਤੇਰਾ ਹੈ ਹੀ ਕੁਝ ਨਹੀਂ ਜੀ। ਅੱਛਾ, ਫਿਰ ਆ ਜਾਂਦਾ ਵੀ ਅਗਰ ਕੋਈ ਰੂਪ ਰੰਗ ਨਹੀਂ, ਕੋਈ ਚੱਕਰ ਚਿੰਨ ਨਹੀਂ, ਹਾਂਜੀ, ਕੋਈ ਜਾਤੀ ਨਹੀਂ, ਕੋਈ ਪਾਤੀ ਨਹੀਂ, ਤੇ ਇਹਦਾ ਮਤਲਬ ਹੈ ਹੀ ਨਹੀਂ, ਉਹਦੀ ਹੋਂਦ ਹੀ ਹੈ ਨਹੀਂ। ਸਾਹਿਬ ਜੀ ਕਹਿੰਦੇ ਨਹੀਂ ਭਈ ਉਹ ਹੈ, ਉਹਨੂੰ ਕਹਿੰਦੇ ਅਚਲ ਮੂਰਤ। ਜਦੋਂ ਮਹਾਰਾਜ ਨੇ ਜਪਜੀ ਸਾਹਿਬ ਦੇ ਵਿੱਚ ਅਕਾਲ ਮੂਰਤ ਆਖਿਆ ਨਾ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਅਚਲ ਮੂਰਤ ਹੈ, ਉਹੀ ਹੈ ਜੀ। ਅਕਾਲ ਦਾ ਮਤਲਬ ਵੀ ਉਹੀ ਹੈ, ਅਚਲ ਦਾ ਮਤਲਬ ਵੀ ਉਹੀ ਹੈ। ਇਹਨੂੰ ਅਚਲ ਨਹੀਂ ਪੜ੍ਹਨਾ ਪੜ੍ਹਨਾ ਇਹਨੂੰ ਅਚਲ ਪੜ੍ਹਨਾ। ਚਲਾਏਮਾਨ ਨਹੀਂ ਹੈ ਮੂਰਤੀ ਤੇਰਾ ਸਰੂਪ। ਚਲਾਏਮਾਨ ਤੋਂ ਭਾਵ ਤੇਰੇ ਤੇ ਕਾਲ ਦਾ ਪ੍ਰਭਾਵ ਹੈ, ਅਕਾਲ ਮੂਰਤ ਕਿਹਾ ਨਾ ਉੱਥੇ। ਤੇ ਅਚਲ ਮੂਰਤ ਤੇਰੇ ਤੇ ਕਾਲ ਦਾ ਕੋਈ ਪ੍ਰਭਾਵ ਨਹੀਂ, ਸਮੇਂ ਦਾ ਕੋਈ ਪ੍ਰਭਾਵ ਨਹੀਂ, ਮੌਤ ਤੇਰੇ ਤੇ ਨਹੀਂ ਆ ਸਕਦੀ ਜੀ। ਫਿਰ ਅਨੁਭਵ ਪ੍ਰਕਾਸ਼, ਮੂਲ ਮੰਤਰ ਦੇ ਵਿੱਚ ਇਹਨੂੰ ਸਭੰਗ ਲਿਖਿਆ ਹੈ, ਸਭੰ ਅਜੂਨੀ ਸੈਭੰ, ਵੀ ਪ੍ਰਕਾਸ਼ ਕਿੱਥੋਂ ਆ? ਬਾਕੀ ਜੋ ਵੀ ਪ੍ਰਕਾਸ਼ ਦੇ ਸੋਮੇ ਨੇ ਉਹਨਾਂ ਦਾ ਆਪਣੇ ਆਪ ਦੇ ਵਿੱਚੋਂ ਪ੍ਰਕਾਸ਼ ਨਹੀਂ ਹੈ ਜੀ। ਪਰ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਜਿਹੜਾ ਤੇਰਾ ਪ੍ਰਕਾਸ਼ ਹੈ ਨਾ, ਜਿਹਨੂੰ ਗਿਆਨ ਪ੍ਰਚੰਡ ਜਿਹੜਾ ਪ੍ਰਕਾਸ਼ ਜਿਹੜਾ ਉਹ ਤੇਰਾ ਆਪਣੇ ਆਪ ਚੋਂ ਅਨੁਭਵ ਪ੍ਰਕਾਸ਼। ਇੱਕ ਬੰਦੇ ਨੇ ਕਿਸੇ ਦੀ ਸਲਾਹ ਲਈ ਹੁੰਦੀ ਹੈ, ਉਹਨੂੰ ਉਹ ਕਹਿ ਦਿੰਦਾ ਵੀ ਆਹ ਮੈਨੂੰ ਬੰਦੇ ਨੇ ਮੈਨੂੰ ਦੱਸਿਆ ਤਾਂ ਪਤਾ ਲੱਗਾ। ਤੇ ਇੱਕ ਉਹ ਹੁੰਦੇ ਨੇ ਕਹਿੰਦੇ ਜੀ ਮੈਂ ਮੈਨੂੰ ਆਪਣੇ ਆਪ ਚੋਂ ਗਿਆਨ ਹੋਇਆ, ਅਨੁਭਵ, ਇਹ ਮੇਰਾ ਅਨੁਭਵ ਹੈ ਕਹਿਣਾ, ਇਹਨੂੰ ਆਪਾਂ ਅਨੁਭਵ ਕਹਿ ਸਕਦੇ ਹਾਂ ਜੀ। ਉਹਨੇ ਕਿਸੇ ਤੋਂ ਕੋਈ ਸਲਾਹ ਨਹੀਂ ਲਈ, ਉਹਦਾ ਆਪਣਾ ਅਨੁਭਵ, ਉਹਦਾ ਆਪਣਾ ਨਿੱਜੀ ਅਨੁਭਵ ਹੈ। ਹੁਣ ਇੱਥੇ ਅਨੁਭਵ ਪ੍ਰਕਾਸ਼, ਉਹਦਾ ਆਪਣਾ ਪ੍ਰਕਾਸ਼ ਹੈ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਦਾ। ਫਿਰ ਅਮਿਤੋਜ ਕਿਹੀਜੈ, ਕਿੰਨਾ ਕੁ ਪ੍ਰਕਾਸ਼ ਹੈ, ਕਹਿੰਦੇ ਕਿੰਨਾ ਕੁ ਪ੍ਰਕਾਸ਼ ਹੈ। ਸੋ ਇਹਦੇ ਚ ਹੈ ਐੜਾ ਲੱਗ ਗਿਆ, ਇਹਦੇ ਸ਼ਬਦ ਨੇ ਇੱਕ ਮਿੱਤ ਆ, ਇੱਕ ਓਜ ਆ। ਸ਼ਬਦ ਹੈ ਅਮਿਤੋਜ, ਇੱਕ ਮਿੱਤ, ਇੱਕ ਓਜ, ਦੋ ਸ਼ਬਦ ਨੇ। ਸੋ ਅਮਿਤ ਦਾ ਅਰਥ ਹੁੰਦਾ ਮਿਣਤੀ ਤੋਂ ਪਰੇ, ਓਜ ਦਾ ਅਰਥ ਹੁੰਦਾ ਤਾਕਤ, ਬਲ। ਤੇ ਪ੍ਰਮਾਤਮਾ ਪਰਮੇਸ਼ਰ ਜਿਹੜਾ ਤੇਰਾ ਓਜ ਹੈ, ਜਿਹੜਾ ਤੇਰਾ ਤੇਰੇ ਕੋਲ ਜੋ ਬਲ ਹੈ, ਜੋ ਤੇਰੀ ਤਾਕਤ ਹੈ, ਉਹ ਮਿਣਤੀਆਂ ਤੋਂ ਪਰੇ ਹੈ ਜੀ। ਮਤਲਬ ਤੇਰਾ ਕਿੰਨਾ ਕੁ ਪ੍ਰਕਾਸ਼ ਹੈ ਉਹ ਮਿਣਤੀ ਤੋਂ ਪਰੇ ਹੈ ਜੀ, ਮਤਲਬ ਅਤੋਲ ਹੈ। ਕਹੀਜੈ ਕਿਹਾ ਜਾਂਦਾ ਹੈ, ਕਿਹਾ ਜਾਂਦਾ ਹੈ। ਕੋਟ ਇੰਦਰ ਇੰਦਰਾਇਣ ਸਾਹ ਸਾਹਾਣ ਗਣਿਜੈ। ਇੱਕ ਇੰਦਰ ਦੀ ਗੱਲ ਨਹੀਂ, ਇੱਥੇ ਕਰੋੜਾਂ ਹੀ ਇੰਦਰ ਨੇ।
ਫਿਰ ਨਾਲ ਕੀ ਕਹਤਾ? ਇੰਦਰਾਇਣ, ਜਿਹੜੇ ਕਰੋੜਾਂ ਇੰਦਰ ਨੇ ਉਹਨਾਂ ਦਾ ਵੀ ਤੂੰ ਇੰਦਰ ਹੈ, ਉਹਨਾਂ ਦਾ ਵੀ ਤੂੰ ਮਾਲਕ ਹੈ। ਸਾਹ ਸਹਾਨ, ਜਿੰਨੇ ਵੀ ਸ਼ਾਹ ਨੇ, ਸ਼ਾਹੂਕਾਰ ਨੇ, ਉਹਨਾਂ ਦਾ ਤੂੰ ਸਾਹਾਣ ਹੈ। ਅਸੀਂ ਸਾਹਧਾਰੀ ਪ੍ਰਾਣਧਾਰੀ ਜਿੰਨੇ ਜੀਵ ਹੈ, ਤੇ ਸਾਨੂੰ ਸਾਹ ਦੇਣੇ ਵਾਲਾ ਕੌਣ ਹੈ? ਪਰਮਾਤਮਾ ਪਰਮੇਸ਼ਰ ਸਾਡਾ ਸਾਹਾਣ ਹੈ, ਸਾਨੂੰ ਸਾਹ ਦੇਣੇ ਵਾਲਾ ਗਣਿਆ ਗਿਣਿਆ ਜਾਂਦਾ ਹੈ। ਫਿਰ ਕਹਿੰਦੇ ਤ੍ਰਿਭਵਨ ਮਹੀਪ, ਤ੍ਰਿਭਵਨ ਕੀ ਤਿੰਨ ਭਵਨ, ਮਹੀਪ ਰਾਜੇ, ਤਿੰਨਾਂ ਭਵਨਾਂ ਦੇ ਰਾਜੇ, ਆਕਾਸ਼ ਲੋਕ, ਮਾਤ ਲੋਕ, ਪਤਾਲ ਲੋਕ, ਇਹਨੂੰ ਅਹ ਤਿੰਨ ਭਵਨ ਕਹਿ ਦਿੰਦੇ ਨੇ। ਤੇ ਇਹਨਾਂ ਦੇ ਜਿੰਨੇ ਵੀ ਰਾਜੇ ਨੇ, ਮਹੀਪ ਰਾਜੇ ਹੋ ਗਏ। ਫਿਰ ਨਾਲ ਕਹਤਾ ਹੁਣ ਸੁਰ ਨਰ ਅਸੁਰ, ਸੁਰ ਦੇਵਤੇ ਹੋ ਗਏ ਹਨਾ, ਵੀ ਜਿੰਨੇ ਦੇਵਤੇ ਨੇ, ਨਰ ਹੋ ਗਿਆ ਮਨੁੱਖ ਨੇ, ਅਸੁਰ ਹੋ ਗਿਆ ਦੈਂਤ, ਦੈਂਤ ਨੇ ਜਿਹੜੇ। ਜੇ ਹੁਣ ਦੈਂਤ ਕਿਹਾ, ਗੱਲ ਤਾਂ ਬੁੱਧੀ ਦੀ ਹੈ, ਇਹ ਨਹੀਂ ਵੀ ਜਿੱਦਾਂ ਆਪ ਦਿਖਾ ਦਿੰਦੇ ਜਿਹੜੇ ਦੈਂਤ ਉਹਨਾਂ ਦੇ ਸਿਰਾਂ ਤੇ ਸਿੰਗ ਹੁੰਦੇ ਨੇ, ਦਿਖਾ ਦਿੰਦੇ ਨਹੀਂ, ਬੁੱਧੀ ਦਾ ਫਰਕ ਹੁੰਦਾ ਜੀ ਬਸ। ਕਰਤੂਤ ਪਸ਼ੂ ਕੀ ਮਾਨਸ ਜਾਤ, ਦੇਖਣ ਨੂੰ ਤਾਂ ਸਰੀਰ ਹੀ ਹੁੰਦੇ ਜੀ, ਮਨੁੱਖ ਹੀ ਹੁੰਦੇ ਨੇ, ਪਰ ਸੁਭਾਅ ਦੈਂਤਾਂ ਵਰਗੇ ਨੇ। ਦੇਖਣ ਨੂੰ ਮਨੁੱਖ ਨੇ, ਸੁਭਾਅ ਦੇਵਤਿਆਂ ਵਰਗਾ ਹੁੰਦਾ ਜੀ। ਤੇ ਕਿ ਦੇਵਤੇ ਤੇ ਦੈਂਤ ਦੋਨਾਂ ਦੇ ਵਿਚਕਾਰਲਾ ਜਿਹੜਾ ਦਰਜਾ ਉਹ ਨਰ ਦਾ ਆ, ਮਨੁੱਖ ਦਾ ਆ। ਜਦੋਂ ਮਨੁੱਖ ਪੂਰਾ ਮਨੁੱਖ ਬਣ ਜਾਂਦਾ ਫਿਰ ਉਹ ਜਾਂਦਾ ਦੇਵਤਿਆਂ ਵੱਲ ਨੂੰ। ਨਰ ਜਦੋਂ ਨਰ ਬਣ ਜਾਂਦਾ ਫੇਰ ਬਣਦਾ ਨਰਾਇਣ। ਬੰਦਾ ਬੰਦਗੀ ਕਰਨ ਲੱਗਦਾ ਫੇਰ ਬਣਦਾ, ਫੇਰ ਹੁੰਦਾ, ਫੇਰ ਬਣਦਾ ਪੂਰਾ ਬੰਦਾ ਜੀ, ਕਿਉਂਕਿ ਵਿਚਕਾਰ ਹੈ ਜਿਹੜਾ ਨਰ ਹੈ ਜੀ। ਦੈਂਤ ਵੀ ਹੋ ਸਕਦਾ, ਇਹ ਦੇਵ ਵੀ ਹੋ ਸਕਦਾ। ਦੇਵ ਇਹ ਨਹੀਂ ਵੀ ਜਿਹੜਾ ਸਵਰਗ ਲੋਕ ਹੈ ਵੀ ਉੱਥੇ ਦੀ ਗੱਲ ਹੈ। ਤੇ ਦਸਵੇਂ ਪਾਤਸ਼ਾਹ ਜੀ ਦੇ ਬਚਨ ਆਉਂਦੇ ਨੇ, ਜਬ ਹਮ ਧਰਮ ਕਰਮ ਮੋਹ ਆਏ, ਦੇਵ ਲੋਕ ਤਬ ਪਿਤਾ ਸੁਧਾਏ। ਉਹਨਾਂ ਨੇ ਦੇਵਲੋਕ ਦੀ ਗੱਲ ਕੀਤੀ ਹੈ। ਦੇਵਲੋਕ ਇਹ ਨਹੀਂ ਵੀ ਜਿੱਥੇ ਰਾਜਾ ਇੰਦਰ ਰਾਜ ਕਰਦਾ ਵੀ ਗੁਰੂ ਤੇਗ ਬਹਾਦਰ ਜੀ ਉੱਥੇ ਚਲ ਗਏ। ਦੇਵਲੋਕ ਦਾ ਅਰਥ ਹੈ ਵੀ ਪ੍ਰਭਪੁਰ, ਹਨਾ। ਇਹ ਪ੍ਰਭਪੁਰ ਕੀਆ ਪਿਆਨ ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨੂੰ, ਉਹਨੂੰ ਦੇਵਲੋਕ ਨੂੰ ਪ੍ਰਭਪੁਰ ਵੀ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਅੱਛਾ, ਭੱਟਾਂ ਨੇ ਜਿਹੜੇ ਸਵਈਏ ਲਿਖੇ ਨੇ ਉਹਦੇ ਵਿੱਚ ਜਿਹੜਾ ਚੌਥੇ ਪਾਤਸ਼ਾਹ ਜੀ ਦੀ ਉਸਤਤੀ ਦੇ ਵਿੱਚ ਆਖਰੀ ਸਵਈਆ ਲਿਖਿਆ, ਉਹਦੇ ਵਿੱਚ ਵੀ ਉਹਨਾਂ ਨੇ ਦੇਵਲੋਕ ਸ਼ਬਦ ਵਰਤਿਆ ਜੀ। ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ਼੍ਰੀ ਗੁਰੂ ਤੈਂ ਬੈਠਾਇਓ। ਇਸ ਕਰਕੇ ਜਿਹੜਾ ਅਹ ਦੇਵ ਸ਼ਬਦ ਹੈ ਨਾ ਜੀ, ਸੁਰ, ਸੁਰ ਸ਼ਬਦ ਹੈ ਇਹ, ਮਤਲਬ ਇਹ ਨਹੀਂ ਇਕੱਲਾ ਇਹਨਾਂ ਦੇਵਤਿਆਂ ਵਾਸਤੇ ਹੀ ਹੈ ਜੀ। ਦੇਵਲੋਕ ਪ੍ਰਭਪੁਰ ਦੀ ਗੱਲ। ਹੁਣ ਇੱਥੇ ਕਹਿੰਦੇ ਸੁਰ ਅਹ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ।
ਇੱਕ ਸ਼ਬਦ ਹੁੰਦਾ ਨੇਤ, ਇੱਕ ਹੁੰਦਾ ਇਤੀ। ਇਤੀ ਇਤੀ ਹੁੰਦਾ ਮਤਲਬ ਜਦੋਂ ਕਿਸੇ ਬੰਦੇ ਦਾ ਜੀਵਨ ਖਤਮ ਹੋ ਜਾਵੇ, ਇਤੀ ਹੋ ਜਾਂਦਾ, ਫਿਰ ਇਤਿਹਾਸ ਲਿਖਿਆ ਜਾਂਦਾ ਜੀ। ਜਦੋਂ ਉਹਦਾ ਜੀਵਨ ਇਤੀ ਹੋ ਗਿਆ, ਸਮਾਪਤ। ਇਤੀ ਦਾ ਅਰਥ ਹੁੰਦਾ ਸਮਾਪਤ, ਸਮਾਪਤ ਹੋ ਗਿਆ ਜੀ। ਪਰ ਜਿਹੜਾ ਪ੍ਰਮਾਤਮਾ ਪਰਮੇਸ਼ਰ ਹੈ, ਉਹਦਾ ਕਦੀ ਇਤੀ ਨਹੀਂ ਹੋਇਆ, ਉਹਦਾ ਕਦੀ ਅੰਤ ਨਹੀਂ ਹੋਇਆ। ਹੁਣ ਜਿਹੜਾ ਨੇਤ ਦਾ ਅਰਥ ਹੁੰਦਾ ਵੀ ਨਾ ਇਤੀ, ਉਹਦਾ ਅੰਤ ਨਹੀਂ ਹੈ। ਅੰਤ ਨਾ ਪਾਵਤ ਦੇਵ ਸਭੈ, ਹੁਣ ਇੰਦਰ ਮਹਾਸ਼ਿਵ ਜੋ ਕਰੀ। ਦਸਵੇਂ ਪਾਤਸ਼ਾਹ ਜੀ ਦੇ ਇਹ ਵੀ ਬਚਨ ਆਪਾਂ ਸਰਵਣ ਕਰਾਂਗੇ, ਪੜ੍ਹਾਂਗੇ ਜੀ। ਇਸ ਕਰਕੇ ਅੱਛਾ ਉਹਨੂੰ ਕਹਿੰਦਾ ਕੌਣ ਹੈ ਨੇਤ? ਨੇਤ ਕੌਣ ਕਹਿ ਰਿਹਾ? ਬਨ। ਬਨ ਜੰਗਲ ਨੂੰ ਵੀ ਕਹਿੰਦੇ, ਬਨ ਪਾਣੀ ਨੂੰ ਵੀ ਕਹਿੰਦੇ ਹੈ ਜੀ। ਬਨ ਬਿਖੈ ਬਨ ਫੀਕਾ ਤਿਆਗ ਰੀ ਸਖੀਏ ਨਾਮ ਮਹਾਰਸ ਪੀਓ। ਉਹ ਪੀਣ ਦੀ ਗੱਲ ਆ ਗਈ ਨਾ ਜੀ। ਤੇ ਇਸ ਕਰਕੇ ਉਹ ਬਿਖੈ ਬਨ, ਜ਼ਹਿਰ ਦਾ ਪਾਣੀ, ਉਹ ਪ੍ਰਕਰਨ ਦੇ ਹਿਸਾਬ ਨਾਲ ਫਿਰ ਲੱਗ ਜਾਂਦਾ। ਪਰ ਇੱਥੇ ਆ ਜਾਂਦਾ ਜੀ, ਜੰਗਲ ਦੀ ਗੱਲ ਆ ਗਈ। ਜਿਹੜੇ ਜੰਗਲ ਨੇ ਨਾ, ਜੰਗਲ ਦਾ ਇੱਕ ਇੱਕ ਦਰਖਤ ਜਿਹੜਾ ਆ, ਉਹ ਤੈਨੂੰ ਨੇਤ ਨੇਤ ਕਹਿੰਦਾ ਹੈ। ਫੇਰ ਕੌਣ, ਹੋਰ ਕੌਣ? ਨੇਤ ਨੇਤ ਬਨ ਤ੍ਰਿਣ, ਤ੍ਰਿਣ ਘਾਹ, ਘਾਹ ਹਨਾ। ਆਹ ਜਿਹੜਾ ਘਾਹ ਕਿੱਦਾਂ ਕਹਿੰਦਾ ਜੀ, ਜੰਗਲ ਕਿੱਦਾਂ ਕਹਿੰਦਾ, ਦਰਖਤ ਕਿੱਦਾਂ ਕਹਿੰਦੇ ਨੇ? ਹਵਾਵਾਂ ਚੱਲਦੀਆਂ ਨਾ ਜੀ, ਜਦੋਂ ਸ਼ੂਕ ਸ਼ੂਕ ਦੀਆਂ ਹਵਾਵਾਂ, ਤੇ ਆ ਤੁਸੀਂ ਦੇਖੋ ਪੱਤਿਆਂ ਦੀਆਂ ਆਵਾਜ਼ਾਂ ਆਉਂਦੀਆਂ, ਜਿਹੜੇ ਸਰਕੜੇ ਹੁੰਦੇ ਨੇ ਉਹਨਾਂ ਦੀਆਂ ਵੀ ਛਾਂ ਛਾਂ ਦੀਆਂ ਆਵਾਜ਼ਾਂ ਆਉਣ ਲੱਗ ਪੈਂਦੀਆਂ। ਇਹ ਸਾਰੇ ਤੈਨੂੰ ਹੀ ਕਹਿੰਦੇ ਨੇ, ਤੈਨੂੰ ਨੇਤ ਨੇਤ ਕਹਿ ਰਹੇ ਨੇ ਕਹਿੰਦੇ। ਫਿਰ ਕਹਿੰਦੇ ਤਬ ਸਰਬ ਨਾਮ, ਤੇਰੇ ਸਾਰੇ ਹੀ ਨਾਮ ਨੇ। ਕਥੈ ਕਵਨ, ਜਿੰਨੇ ਤੇਰੇ ਨਾਮ ਨੇ ਇਹਨਾਂ ਨੂੰ ਕੌਣ ਹੈ ਜੋ ਕਥਨ ਕਰ ਸਕਦਾ ਹੈ? ਕਿਉਂਕਿ ਉਹਨੇ ਨਾਮ, ਉਹਨੂੰ ਨ- ਨਿਨਾਮੇ ਵੀ ਕਹਿ ਦਿੱਤਾ ਨਾ, ਤੇ ਨਾਮ ਵੀ ਸਾਰੇ ਤੇਰੇ ਨੇ। ਕਿਉਂਕਿ ਜਾਪ ਸਾਹਿਬ ਦੀ ਇੱਕ ਐਸੀ ਬਾਣੀ ਹੈ ਅਹ ਜਿਹਦੇ ਵਿੱਚ ਵਿਰੋਧੀ ਭਾਸ ਹੈ ਹੀ ਕੋਈ ਨਹੀਂ ਹੈ ਜੀ। ਵਿਰੋਧੀ ਭਾਸ ਕੁਛ ਨਹੀਂ ਇਹਦੇ ਵਿੱਚ। ਮਤਲਬ ਇਦਾਂ ਦੀ ਬਾਣੀ ਸਾਨੂੰ ਮਿਲੇਗਾ। ਜੇ ਚਾਨਣ ਨੂੰ ਨਮਸਕਾਰ ਹੈ ਨਾ, ਅੰਧਕਾਰ ਨੂੰ ਵੀ ਨਮਸਕਾਰ ਕੀਤੀ ਹੋਈ ਹੈ ਸਾਹਿਬ ਮਹਾਰਾਜ ਸੱਚੇ। ਦਸਮ ਦੀ ਬਾਣੀ ਹੈ ਹੀ ਸਾਰੀ ਬਾਣੀ ਐਸੀ ਹੈ ਵੀ ਇਹਦੇ ਵਿੱਚ ਕੋਈ ਵਿਰੋਧੀ ਭਾਸ ਨਾ ਮਿਲੇ। ਖਾਸ ਕਰਕੇ ਜਿਹੜੀ ਜਾਪ ਸਾਹਿਬ ਦੀ ਬਾਣੀ ਹੈ, ਸਭ ਬਿਲਕੁਲ ਸਾਰੇ ਪਾਸੇ ਜਿਹਦੇ ਕਿ ਬ੍ਰਹਮ ਦਿਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ, ਇਹ ਤੁਹਾਨੂੰ ਜਾਪ ਸਾਹਿਬ ਦੇ ਵਿੱਚੋਂ ਸਾਰਾ ਕੁਝ ਲੱਭੇਗਾ ਜੀ। ਸੋ ਇਸ ਕਰਕੇ ਤੇਰੇ ਸਾਰੇ ਨਾਮ ਨੇ, ਤੇ ਕੌਣ ਹੈ ਜਿਹੜਾ ਤੇਰੇ ਨਾਮਾਂ ਦਾ ਕਥਨ ਕਰ ਸਕੇ? ਤੇ ਜਪਜੀ ਸਾਹਿਬ ਚ ਵੀ ਇਹੀ ਜ਼ਿਕਰ ਆਉਂਦਾ, ਕਥ ਕਥ ਕਥੀ ਕੋਟੀ ਕੋਟ ਕੋਟ, ਮਹਾਰਾਜ ਨੇ ਇਹੀ ਜ਼ਿਕਰ ਕੀਤਾ। ਫਿਰ ਕਰਮ ਨਾਮ, ਜਿਹੜੇ ਹੁਣ ਮੈਂ ਕਹਿਣ ਲੱਗਾ ਨਾ, ਇਹ ਕਰਮ ਨਾਮ ਨੇ, ਕਰਮ ਨਾਮ ਨੇ ਵੀ ਤੇਰੇ ਗੁਣਾਂ ਤੋਂ ਪੈਦਾ ਹੋਏ। ਜਿਸ ਜਿਸ ਭਗਤ ਨੂੰ ਤੇਰਾ ਕੋਈ ਗੁਣ ਦਿਸਿਆ, ਉਹਨੇ ਤੇਰਾ ਉਹੀ ਨਾਮ ਪਾ ਦਿੱਤਾ, ਜਿਹਦਾ ਪਤਿਤ ਪਾਵਨ, ਦੀਨ ਦਿਆਲ, ਗਰੀਬ ਨਵਾਜ, ਸੋ ਕਿਰਪਾਲ, ਗੁਸਾਈ, ਗੋਪਾਲ, ਨਾਰਾਇਣ, ਇਹ ਸਾਰੇ ਹੀ ਨਾਮ ਜਿਹੜੇ ਨੇ ਇਹ ਕਰਮ ਨਾਮ ਨੇ। ਕਰਮ ਨਾਮ, ਮੈਂ ਤਾਂ ਤੇਰੇ ਜਿਹੜੇ ਕਰਮ ਨਾਮ ਆ ਵਰਨਤ, ਉਹਨਾਂ ਨੂੰ ਮੈਂ ਵਰਣਨ ਕਰਦਾ, ਨਾਲੇ ਕਹਤਾ ਸੁਮਤ, ਪਰ ਤੇਰੀ ਦਿੱਤੀ ਹੋਈ ਮਤ ਦੇ ਅਨੁਸਾਰ। ਇਹ ਮੇਰੀ ਮਤ ਨਹੀਂ ਹੈ, ਤੇਰੀ ਮਤ ਅਨੁਸਾਰ ਮੈਂ ਵਰਣਨ ਕਰਨ ਲੱਗਾ। ਸੋ ਉਹ ਸਾਰੇ ਨਾਮ ਨੇ ਜਿਹੜੇ ਤੇਰੇ ਕਰਮ ਨਾਮ ਨੇ, ਉਹਨਾਂ ਦਾ ਮੈਂ ਕਹਿੰਦੇ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜ਼ਿਕਰ ਕਰਨ ਲੱਗਾ। ਸੋ ਇਹ ਜਾਪ ਸਾਹਿਬ ਜੀ ਦਾ ਜਾਂ ਕਹ ਲਓ ਪੂਰੀ ਦਸਮ ਦੀ ਬਾਣੀ ਦਾ ਇੱਕ ਮੂਲ ਮੰਤਰ ਹੀ ਹੈ ਜੀ, ਜਿਹੜਾ ਛੇ ਛੇ ਪਦਿਆਂ ਦਾ, ਜਿਵੇਂ ਛੇ ਲਾਈਨਾਂ ਦਾ ਛਪੈ ਛੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਖਿਆ। ਸੋ ਇਹਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਜੋ ਮੂਲ ਮੰਤਰ ਦੇ ਵਿੱਚ ਬਚਨ ਨੇ, ਸਾਰੇ ਉਹੀ ਤਕਰੀਬਨ ਬਚਨ ਨੇ। ਸੋ ਆਪਾਂ ਅੱਜ ਸ਼ੁਰੂਆਤ ਕਰ ਲਈ ਹੈ ਜੀ। ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਤੇ ਇਹ ਜਾਪ ਸਾਹਿਬ ਜੀ ਦੀ ਬਾਣੀ ਜਿਹੜੀ ਹੈ ਸਾਰੀ ਜਿੱਦਾਂ ਜਿੱਦਾਂ ਛੰਦਾਬੰਦੀ ਹੈਗੀ ਆ, ਸੋ ਆਪਾਂ ਗੁਰੂ ਸਾਹਿਬ ਜਿੱਦਾਂ ਜਿੱਦਾਂ ਕਰਾਉਂਦੇ ਜਾਣਗੇ ਅਰਥ, ਉਸੇ ਤਰ੍ਹਾਂ ਆਪਾਂ ਜੀ ਨੇ ਆਪਾਂ ਸਾਰਿਆਂ ਨੇ ਸਰਵਣ ਕਰਨੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ।